ਸਾਡਾ ਜਿਹੜਾ ਕੰਮ ਆ ਇਹ ਇਹ ਹੈਗਾ ਉੱਨੀ ਸੌ ਪੈਂਹਠ ਦਾ, ਠੀਕ ਆ ਜੀ।
ਹਾਂਜੀ, ਅੱਛਾ ਜੀ,
ਤੇ ਸਾਡੀ ਇਹ ਕੰਮ ਚ ਹੁਣ ਚੌਥੀ ਪੀੜ੍ਹੀ ਆ ਗਈ ਆ, ਠੀਕ ਆ ਜੀ।
ਸਹੀ ਹੈ, ਸਹੀ
ਮੈਨੂੰ ਇਹ ਲਾਈਨ ਚ ਆਇਆ ਸੀ ਮੈਂ ਦੋ ਹਜ਼ਾਰ ਸੋਲਾਂ ਚ, ਠੀਕ ਆ ਜੀ।
ਸਹੀ ਹੈ ਜੀ।
ਉਹ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਾਡੀ ਕੱਲੀ ਪਾਲਕੀ ਸਾਹਿਬ ਸਾਲ 'ਚ ਸੌ ਤੋਂ ਇੱਕ ਸੌ ਵੀਹ ਦੇ ਵਿੱਚ ਵਿੱਚ ਬਣਦੀਆਂ, ਜਿਹੜੀ ਮੇਰੀ ਨਿਗਾਹ 'ਚ ਬਣੀਆਂ ਨਹੀਂ।
ਹੂੰ ਨਿਕਲਦੀਆਂ ਇੱਥੋਂ ਵਰਕਸ਼ਾਪ।
ਉਦੋਂ ਡੈਡੀ ਦਾਦੇ ਉਹਨਾਂ ਨੇ ਬਣਾਈਆਂ, ਉਹ ਵੱਖਰੀਆਂ।
ਸਹੀ ਹੈ ਜੀ।
ਨਾਲ ਨਾਲ ਅਸੀਂ ਫੂਡ ਵਾਲੀਆਂ ਗੱਡੀਆਂ ਹੋਊਗੀਆਂ, ਬੱਸਾਂ ਹੋਊਗੀਆਂ, ਵੈਨਿਟੀ ਹੋਊਗੀਆਂ, ਜਿਹੜੇ ਆਪਣੇ ਸ਼ੂਟਿੰਗ ਲਈ ਐਕਟਰ ਸਿੰਗਰ ਤਿਆਰ ਹੁੰਦੇ ਉਹ ਗੱਡੀਆਂ, ਸਾਰੇ ਟੋਟਲੀ ਸਾਰੇ ਸੈਗਮੈਂਟ ਤਿਆਰ ਕਰਦੇ ਆ ਜੀ।
ਅੱਛਾ, ਹੂੰ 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 ਬੱਸਾਂ ਮੈਂ, ਸਹੀ ਹੈ ਜੀ।
ਸਾਡੇ ਕੋਲ ਪ੍ਰੋਪਰ ਵਰਕਸ਼ਾਪ ਆ, ਸਾਡੇ ਕੋਲ ਪ੍ਰੋਪਰ ਸਰਟੀਫ ਹਾਂਜੀ ਹਾਂਜੀ।
ਹਾਂ, ਬੱਸਾਂ ਦਾ ਵੀ ਅਸੀਂ ਕੰਮ ਦੇਖ ਰਹੇ ਸੀ ਹਨਾ, ਉਹ ਬੱਸਾਂ ਤਕਰੀਬਨ ਉਹ ਪੰਜਾਬ ਦੀਆਂ ਹੀ ਆ ਜਿਹੜੀਆਂ ਸਾਨੂੰ ਖੜੀਆਂ?
ਨਹੀਂ ਨਹੀਂ ਜੀ, ਕੋਈ ਕਸ਼ਮੀਰ, ਕੋਈ ਕਿੱਥੋਂ, ਸਾਰੀਆਂ ਰਾਜਸਥਾਨ, ਸਾਰੀਆਂ ਦੂਰੋਂ ਦੂਰ ਦੀਆਂ ਗੱਡੀਆਂ ਜੀ।
ਅੱਛਾ, ਦੂਰੋਂ ਦੂਰੋਂ। ਸਹੀ ਹੈ। ਵੱਡੀਆਂ ਬੱਸਾਂ ਵੀ ਆਪਾਂ ਪਾਲਕੀਆਂ ਬਣਾਉਣੇ ਆ?
ਸਾਰੀਆਂ ਸਲੀਪਰ ਸਲੂਪਰ ਜੋ ਬੱਸਾਂ ਆਈਆਂ ਵੱਡੀਆਂ ਆਪਣੀਆਂ ਦਲ ਪੰਥ ਵਾਲੀਆਂ, ਸਾਰੀਆਂ ਤਿਆਰ ਕਰਦੇ ਆ ਜੀ ਅਸੀਂ।
ਹਾਂਜੀ। ਅੱਛਾ, ਜਿਹੜੀਆਂ ਵੱਡੀਆਂ ਦਲ ਪੰਥਾਂ ਦੇ ਵਿੱਚ ਪਾਲਕੀਆਂ ਹੁੰਦੀਆਂ ਹਨਾ।
ਉਹ ਵੀ ਹਾਂਜੀ, ਉਹ ਵੀ ਸਾਰੀਆਂ ਅਸੀਂ ਤਿਆਰ ਕਰਦੇ ਆ।
ਸਹੀ ਆ,
ਵੱਡੀਆਂ ਵੱਡੀਆਂ ਜਿਹੜੀਆਂ ਬਾਰਾਂ ਬਾਰਾਂ ਮੀਟਰ ਲੰਮੀਆਂ ਗੱਡੀਆਂ ਹੋਣ, ਉਹ ਵੀ ਇਹੀ ਤਿਆਰ ਕਰਦੇ ਆ।
ਸਹੀ ਆ। ਤੇ
ਸਾਡੇ ਕੋਲੇ ਬਕਾਇਦਾ ਇਹਨਾਂ ਦੇ ਸਰਟੀਫਿਕੇਟ ਆ ਗੱਡੀਆਂ ਬਣਾਉਣ ਦੇ।
ਅੱਛਾ
ਸਾਡੇ ਕੋਲੇ ਬੱਸ ਲਾਈਨ ਦਾ, ਏਆਰਆਈ ਦਾ ਸਾਡੇ ਕੋਲ ਸਰਟੀਫਿਕੇਟ ਆ ਜੀ, ਜਿਹਦੇ 'ਚ ਗੱਡੀਆਂ I S O ਸਾਡੇ ਕੋਲ ਹੈ ਡਿਜ਼ਾਈਨਿੰਗ ਦਾ ਬਕਾਇਦਾ, ਸਾਡੇ ਕੋਲੇ ਜੀ ਐਸ ਟੀ ਨੰਬਰ ਨੇ, ਪੱਕਾ ਕੰਮ ਆ ਸਾਡਾ ਸਾਰਾ।
ਅੱਛਾ, ਸਹੀ ਆ। ਹਾਂ ਵੀ ਐਂ ਨਹੀਂ ਵੀ ਉਹੀ ਜਿਵੇਂ ਲੋਕ ਚਲਾਈ ਜਾਂਦੇ ਆ ਹਨਾ।
ਹਾਂ, ਉਵੇਂ ਉਹ ਵੈਸੇ ਨਹੀਂ ਕੰਮ ਹੈਗਾ, ਪ੍ਰੋਪਰ ਸਾਡੇ ਕੋਲੇ ਵਰਕਸ਼ਾਪ ਆ, ਸਾਰੇ ਮਕੈਨਿਕ ਆ, ਸਾਰੀ ਮਸ਼ੀਨਰੀ ਲੱਗੀ ਹੋਈ।
ਮਕੈਨਿਕ ਕਿੰਨੇ ਕੰਮ ਕਰਦੇ ਵਰਕਸ਼ਾਪ ਇਸ ਵਕਤ?
ਮੇਰੇ ਕੋਲੇ ਬੱਤੀ ਬੰਦੇ ਆ ਜੀ ਇਸ ਟਾਈਮ। ਹਾਂਜੀ, ਪੰਜ ਬੰਦੇ ਹੀ ਕਰਦੇ ਆ।
ਸਹੀ ਹੈ ਜੀ, ਬਹੁਤ। ਅੱਛਾ, ਪੰਜ ਬੰਦੇ ਘਰ ਦੇ ਵੀ ਨਾਲ ਆ।
ਹਾਂਜੀ, ਕਰਦੇ ਆ ਜੀ। ਹਾਂਜੀ।
ਚਲੋ ਮਾਲਕ ਦੀ ਕਿਰਪਾ ਤੁਹਾਡੇ ਤੇ।